ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੁਰ ਸਿੰਘ ਤੋਂ ਦੋਸਤੋ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਮਾਣੇ ਮੱਲੀਆਂ ਤੇ ਬਿਧੀ ਚੰਦ ਛੀਨੇ ਨੂੰ ਜਾਂਦੀ ਹੈ। ਇਸੇ ਸੜਕ ਦੇ ਉੱਪਰ ਵੀਰ ਸਕੱਤਰ ਸਿੰਘ ਹੋਣਾ ਦਾ ਘਰ ਆ। ਦੋਸਤੋ, ਵੀਰ ਸਕੱਤਰ ਸਿੰਘ ਹੋਣਾ ਨਾਲ ਪੂਰੀ ਗੱਲਬਾਤ ਕਰਾਂਗੇ ਆਪਾਂ, ਪੂਰੀ ਡਿਟੇਲ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਵਪਾਰ ਦਾ ਕੰਮ ਕਰਦਾ ਵੀਰ ਤੇ ਕਾਫੀ ਲੰਬੇ ਸਮੇਂ ਤੋਂ ਦੋਸਤੋ ਪਸ਼ੂ ਵਪਾਰ ਦਾ ਕੰਮ ਕਰਦਾ ਆ ਰਿਹਾ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਸੂਈ ਸਵਾਈ ਹੈ ਦੋਸਤੋ, ਇੱਕ ਬਿਲਕੁਲ ਗੱਭਣ ਆਗਾ ਤਿਆਰੀ ਵਾਲੀ ਆ, ਥੋੜੇ ਕੁ ਦਿਨਾਂ ਤੱਕ ਜਿਹੜੀ ਦੋਸਤੋ ਉਹ ਵੀ ਸੂਪੂਗੀ। ਦੋ ਮੱਝਾਂ ਦੀ ਡਿਟੇਲ ਵੀਰ ਸਕੱਤਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਅੱਜ ਤਰੀਕ ਦੋਸਤੋ ਸਤਾਈ ਜੂਨ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਦੁਪਹਿਰ ਦੇ ਕੋਈ ਤਿੰਨ ਸਾਢੇ ਤਿੰਨ ਵਜੇ ਦਾ। ਐਨੀਮਲ ਦੋਨੋਂ ਚੰਗੇ ਆ, ਬਾਕੀ ਪੂਰੀ ਡਿਟੇਲ ਆਪਾਂ ਲੈ ਲਾਂਗੇ। ਉਸ ਤੋਂ ਬਾਅਦ ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਘਰ ਆਣ ਕੇ ਨਰਕ ਪਰਖਾ ਤਸੱਲੀ ਕਰ ਲਓ, ਠੀਕ ਹੈ ਜੀ। ਗੱਭਣ ਪਸ਼ੂ ਲੈ ਕੇ ਜਾਂਦੇ ਜੇ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਸੋਇਆ ਸੋਇਆ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚਾਰ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ, ਠੀਕ ਆ। ਆਓ ਕਰਦੇ ਆ ਗੱਲਬਾਤ, ਪੁੱਛ ਲੈਂਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਕੱਤਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ? ਠੀਕ ਠਾਕ ਭਾਜੀ?
ਹਾਂ ਵਧੀਆ ਵਧੀਆ ਵੀਰ ਜੀ, ਵਧੀਆ।
ਠੀਕ ਹੈ। ਅੱਛਾ ਵੀਰ ਸਕੱਤਰ, ਕਿੰਨੇ ਕੁ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਜੀ?
ਇਹ ਵੀਰ ਜੀ ਆਪਣਾ ਕੰਮ ਹੋ ਗਿਆ ਕੋਈ ਸੱਤ ਅੱਠ ਸਾਲ ਹੋ ਗਏ ਆ।
ਠੀਕ ਹੈ ਜੀ।
ਹਾਂਜੀ ਤੇ ਹਾਂਜੀ ਹਾਂਜੀ ਆਉਂਦੀਆਂ ਰਹਿੰਦੀਆਂ ਆਪਣੇ ਤੋਂ ਇੱਕ ਅੱਧਾ ਇੱਕ ਅੱਧਾ ਡੰਗਰ ਹੁੰਦਾ ਹੀ ਹੁੰਦਾ ਜ਼ਰੂਰ।
ਤੇ ਆਪਣੇ ਕੋਲ ਵੈਸੇ ਮੱਝਾਂ ਵਹਿੜਾਂ ਸਾਰੀਆਂ ਆਉਂਦੀਆਂ ਰਹਿੰਦੀਆਂ? ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਚਲੋ ਹੁਣ ਤੇ ਤੁਹਾਨੂੰ ਪਤਾ ਮਾਲ ਦੀ ਵੀ ਸ਼ਾਰਟ ਆ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਤੇ ਚਲੋ ਟਾਈਮ ਪਾਸ ਹੁੰਦਾ ਹੀ ਜਾਂਦਾ, ਇੱਕ ਦੋ ਲੱਭ ਹੀ ਲਈਦੀਆਂ ਆਪਦੇ ਜੋ।
ਆ ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਸਕੱਤਰ, ਜਿਹੜੀਆਂ ਆਪਾਂ ਦੋ ਇਹ ਮੱਝਾਂ ਦਿਖਾਉਣੀਆਂ, ਇੱਕ ਤਾਂ ਜਿਹੜੀ ਸੂਈ ਦਿਖਾ ਦਾਂਗੇ, ਤਾਜ਼ੀ ਸੂਈ ਆ ਇੱਕ, ਹਾਂਜੀ,
ਹਾਂਜੀ ਹਾਂਜੀ ਨਾ ਤਾਜੀ ਨਹੀਂ, ਝੂਠ ਨਹੀਂ ਆਪਾਂ ਮਾਰਨਾ, ਇਹ ਦੋ ਢਾਈਆਂ ਮਹੀਨਿਆਂ ਦੀ ਮੱਝ ਸੂਈ ਆ।
ਦੋ ਤੋਂ ਢਾਈ ਮਹੀਨੇ ਦੀ ਸੂਈ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਇੱਕ ਦੋ ਤੋਂ ਢਾਈ ਮਹੀਨੇ ਦੀ ਸੂਈ ਇਹ ਦਿਖਾਵਾਂਗੇ ਤੇ ਇੱਕ ਇੱਧਰ ਨੀਲੀ ਦੇ ਪੱਖ ਦੀ ਇੱਕ ਤੁਹਾਨੂੰ ਗੱਭਣ ਦਿਖਾਵਾਂਗੇ। ਇਹ ਗੱਭਣ ਮੱਝ ਆ ਦੋਸਤੋ, ਇਹਨੂੰ ਆਪਾਂ ਸੈਕਿੰਡ ਨੰਬਰ ਤੇ ਰੱਖ ਲਵਾਂਗੇ, ਠੀਕ ਹੈ ਜੀ। ਸੈਕਿੰਡ ਨੰਬਰ ਤੇ ਇਹਦੀ ਪੂਰੀ ਜਾਣਕਾਰੀ ਲਵਾਂਗੇ। ਸ਼ੁਰੂਆਤ ਇਸੇ ਮੱਝ ਤੋਂ ਆਪਾਂ ਕਰ ਲਾਂਗੇ। ਇਹਦਾ ਸੂਆ ਵੀਰ ਕਿੰਨਵਾਂ ਹੋਊਗਾ?
ਇਹਦਾ ਸੂਆ ਸੰਧੂ ਸਾਹਿਬ ਦੂਜਾ ਹੈ।
ਦੂਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ ਤੇ ਇਹ ਹਾਂਜੀ ਢਾਈ ਮਹੀਨੇ ਹੋ ਗਏ ਸੂਈ ਨੂੰ, ਅੱਠ ਕਿਲੋ ਦੁੱਧ ਆ ਤੇ ਪਰਸੋਂ ਦਾ ਇਹਦਾ ਬੱਚਾ ਮਰ ਗਿਆ, ਬੂਛੀ ਕੋਲ ਆਪਣੇ।
ਤੇ ਸਮਾਂ ਤੁਸੀਂ ਦੱਸ ਹੀ ਦਿੱਤਾ ਵੀ ਦੋ ਢਾਈ ਕੁ ਮਹੀਨੇ। ਹਾਂਜੀ, ਅੱਛਾ ਜੀ।
ਹਾਂਜੀ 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 ਬਣਾ ਲਈ ਸੀ।
ਬੂਛੀ ਫਿਰ ਬਣਾ ਲਈ ਸੀ ਹੈ, ਤੇ ਮਿਲਦੀ ਬੂਛੀ ਤੇ ਹੀ ਹੁਣ।
ਹਾਂਜੀ ਹਾਂਜੀ ਥੋੜਾ ਜਿਹਾ ਤੁਹਾਨੂੰ ਪਤਾ ਦਿਹਾੜੀ ਡੰਗ ਤੇ ਕਰਦਾ ਹੀ ਆ ਡੰਗਰ।
ਠੀਕ ਹੈ ਜੀ।
ਹਾਂਜੀ ਹਾਂਜੀ ਤੇ ਇਹਦੇ ਵਾਸਤੇ ਦੁੱਧ ਦਸ ਕਿਲੋ, ਹੁਣ ਅੱਠ ਕਿਲੋ ਚੋ ਕੇ ਦੇਵਾਂਗੇ, ਕਿਉਂਕਿ ਬੱਚਾ ਮਰਨ ਚ ਕਿਲੋ ਦੋ ਕਿਲੋ ਡੰਗਰ ਚਾੜ ਜਾਂਦਾ, ਹੇਰਵਾ ਕਰ ਜਾਂਦਾ ਹੈ।
ਤੇ ਦੁੱਧ ਇਸ ਵਕਤ ਇਹਦੇ ਥੱਲੇ ਕਿੰਨਾ ਜੀ? ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਅੱਠ ਕਿਲੋ ਦੁੱਧ ਆ ਇਸ ਮੱਝ ਦੇ ਥੱਲੇ। ਤੇ ਸੂਆ ਦੂਜਾ ਕਿ ਤੀਜਾ ਦੱਸਿਆ ਜੀ?
ਦੂਜਾ ਜੀ, ਦੂਜਾ।
ਦੂਜਾ ਸੂਆ।
ਹਾਂਜੀ
ਤੇ ਦੋ ਤੋਂ ਢਾਈ ਕੁ ਮਹੀਨੇ ਦੋਸਤੋ ਸਮਾਂ ਹੋਇਆ ਇਹਨੂੰ ਸੂਈ ਨੂੰ, ਠੀਕ ਹੈ ਜੀ। ਅੱਠ ਕਿਲੋ ਦੁੱਧ ਕੋਈ ਭਰਾ ਚੋ ਕੇ ਆਪਣੀ ਤਸੱਲੀ ਕਰ ਸਕਦਾ। ਤੇ ਬੱਚਾ ਜਿਹੜਾ ਇਹਦਾ ਐਕਸਪਾਇਰ ਹੋ ਗਿਆ ਸੀਗਾ, ਠੀਕ ਹੈ ਜੀ। ਇੱਕ ਆਰਟੀਫਿਸ਼ਲੀ ਜੇਕਰ ਆਪਾਂ ਗੱਲ ਕਰੀਏ ਤੇ ਬੂਸ਼ੀ ਬਣਾਈ ਸੀਗੀ ਵੀ ਜਿਹਦੇ ਤੇ ਬੱਚਾ ਜਿਹੜਾ ਨਾਰਮਲੀ, ਠੀਕ ਹੈ ਜੀ, ਪਸ਼ੂ ਮਿਲਣ ਲੱਗ ਪੈਂਦਾ।
ਤੇ ਫਿਲਹਾਲ ਹੌਲੀ ਹੌਲੀ ਪਹਾੜੇ ਤੇ ਵੀ ਆ ਜਾਊਗੀ, ਧਾਰ ਤੇ ਆ ਜਾਊਗੀ, ਠੀਕ ਆ ਜੀ।
ਹਾਂਜੀ ਹਾਂਜੀ, ਆ ਜਾਊਗੀ।
ਉਹ ਕੋਈ ਵੀਰ ਅੱਗੇ ਟਿਕਾ ਲੇ ਜਿਹੜਾ ਅੱਗੇ ਕਾਰੀਗਰ ਵੀਰ ਹੋਇਆ, ਖਿਡਾਰੀ ਵੀਰ ਹੋਇਆ, ਠੀਕ ਆ। ਤੇ ਬਾਕੀ ਵੀਰ ਸਕੱਤਰ ਚੋਣ ਚਾਣ ਕਿਵੇਂ ਚੌ ਥਣਾਂ ਦੀ?
ਚੋਣ ਚਾਣ ਵੀਰ ਜੀ ਓਕੇ ਆ, ਤੇ ਕੋਈ ਧਾਰ ਬਣਾ ਮਾਰੇ ਭਾਵੇਂ।
ਠੀਕ ਹੈ ਜੀ।
ਹਾਂਜੀ, ਆਪਣੀ ਗਰੰਟੀ ਹੋ।
ਕੋਈ ਕਿਸੇ ਰਕਮ ਦਾ ਕੋਈ ਭੋਰ ਛੱਟਾ ਫੁਹਾਰਾ ਜੀ?
ਮੈਂ ਨਾ ਕੋਈ ਨਹੀਂ ਸੰਧੂ ਸਾਹਿਬ, ਕੋਈ ਨਹੀਂ, ਕਿਉਂਕਿ ਆਪਾਂ ਕੰਮ ਚਲਾਉਣਾ ਏ, ਆਪਾਂ ਝੂਠ ਝੂਠ ਮਾਰਿਆ ਇੰਨਾ ਕੰਮ ਨਹੀਂ ਚੱਲਦਾ ਜੀ, ਉਹ ਦਿਹਾੜੀ ਡਾਂਗੀ ਚੱਲਦੇ ਕੰਮ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਆ ਸਹੀ ਹੈ ਜੀ, ਸਹੀ ਹੈ।
ਹਾਂਜੀ,
ਲੈ ਵੀਰ ਸਕੱਤਰ ਇੱਕ ਵਾਰੀ ਮਾੜਾ ਖੋਲ ਕੇ ਤੋੜ ਕੇ ਦਿਖਾ ਦਈਏ। ਲਓ ਦੋਸਤੋ ਇੱਕ ਵਾਰੀ ਤੁਹਾਨੂੰ ਕੱਦ ਵੱਡਾ ਜੀ।
ਫਿਰ ਸੰਧੂ ਸਾਹਿਬ ਵੇਖੋ ਕੱਦ ਕਿੱਡਾ ਫਿਰ ਝੋਟੀ ਦਾ।
ਲਓ ਦੋਸਤੋ ਇਹ ਵੀ ਜ਼ਿਕਰਯੋਗ ਗੱਲ ਹੈਗੀ ਹੈ, ਠੀਕ ਹੈ ਜੀ, ਬਿਲਕੁਲ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਨੇ ਆ।
ਹਾਂਜੀ
ਕੱਦ ਵੱਡਾ ਇਸ ਮੱਝ ਦਾ, ਠੀਕ ਹੈ ਜੀ, ਕੱਦ ਵੱਡਾ, ਝੋਟੀਆਂ ਦੇ ਵਿੱਚ ਹੀ ਪਾਖਾ, ਠੀਕ ਹੈ, ਦੂਜਾ ਸੂਆ ਝੋਟੀ ਆ ਵੀ ਕੱਦ ਫੁੱਲ ਬੜਾ, ਫੁੱਲ ਵੱਡੀ ਹਾਈਟ ਆ, ਠੀਕ ਹੈ ਜੀ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਵੱਡੀ ਹਾਈਟ ਦੇ ਵਿੱਚ ਆ, ਠੀਕ ਹੈ ਜੀ। ਤੇ ਦੁੱਧ ਵੈਸੇ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਨੇ ਆ, ਜਿੰਨਾ ਤੋਂ ਦੱਸਿਆ ਜਾਂਦਾ ਦੁੱਧ ਉਹਨੇ ਦੀ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ ਦੋਸਤੋ। ਘਰੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕੀਤੀ ਜਾਵੇ, ਠੀਕ ਆ। ਸੋ ਚੋਣ ਚਾਣ ਭਰਾਉਣ ਜਿਹੜੀ ਆ ਇੱਕ ਨੰਬਰ ਆ, ਕਿਸੇ ਰਕਮ ਦੀ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਤੇ ਕੱਦ ਕੁੱਦ ਬਹੁਤ ਸੋਹਣਾ, ਠੀਕ ਆ, ਚੌੜਾ ਪਿੱਠ ਪੂੜਾ, ਸਿੰਗਲ ਹੱਡੀ ਦੇ ਵਿੱਚ ਆ, ਸੋਹਣੇ ਢਾਂਚੇ ਦੀ ਇਹ ਝੋਟੀ ਆ। ਤੇ ਵੀਰ ਸਕੱਤਰ ਅੱਠ ਕਿਲੋ ਦੁੱਧ ਆ, ਉਹਦੇ ਬਿਹਾਫ ਤੇ ਆਪਾਂ ਅੱਜ ਦੇ ਕਿੰਨੇ ਕੁ ਦੀ ਦਈਏ?
ਹਾਂਜੀ ਹਾਂਜੀ ਪੱਕਾ ਜੀ। ਸੰਧੂ ਸਾਹਿਬ ਉਸ ਤਰ੍ਹਾਂ ਮੁੱਲ ਜੋ ਮਰਜ਼ੀ ਕਰੀ ਜਾਈਏ, ਹਾਂ ਨਾ ਸੱਠ ਦੀ ਮੱਝ ਦੇਵਾਂਗੇ ਆਪਾਂ।
ਹਾਂਜੀ, ਸੱਠ ਹਜ਼ਾਰ ਦੀ।
ਹਾਂਜੀ, ਜੇ ਕੋਈ ਦੂਰੋਂ ਹੋਏ ਵੀਰ ਕੋਈ ਨਹੀਂ, ਹਜ਼ਾਰ ਪੰਜ ਸੌ ਕੋਈ ਮਾਣ ਕਰ ਦਾਂਗੇ ਉਹਦਾ।
ਠੀਕ ਹੈ ਜੀ, ਆ ਜ਼ਰੂਰ ਜੀ ਜ਼ਰੂਰ, ਠੀਕ ਹੈ ਜੀ।
ਹਾਂਜੀ, ਅਸੀਂ ਤੇ ਚਲੋ ਲਈ ਥੋੜੀ ਬਹੁਤ ਮਹਿੰਗੀ ਆ, ਬੱਚਾ ਮਾਨ ਕਰਨ 'ਚ ਤੁਹਾਨੂੰ ਪਤਾ ਵੀ ਥੋੜਾ ਜਿਹਾ ਲਾਉਣੇ ਪੈਂਦਾ।
ਹਾਂ ਹਾਂ ਹਾਂ, ਨਾਲੇ ਵਾਹਵਾ ਟਾਈਮ ਬਾਅਦ ਤੁਸੀਂ ਦਿਖਾਈ ਦਿੱਤੇ ਜੇ ਤੇ ਮਾਨਤਾਨ ਜ਼ਰੂਰ ਆਪਾਂ ਕਰਨਾ ਜਿੰਨਾ ਵੀ ਹੋ ਸਕੇ।
ਹਾਂਜੀ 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 ਹਾਂਜੀ
ਲਓ ਦੋਸਤੋ ਮਾਨਤਾਨ ਹੋ ਜਾਊਗਾ ਕਿਸੇ ਭਰਾ ਦੇ ਘਰ ਆਏ ਦਾ, ਠੀਕ ਆ ਜੀ। ਸੱਠ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਹਜ਼ਾਰ ਮਾਨਤਾਨ ਕਰ ਦਾਂਗੇ ਕਿਸੇ ਸੱਜਣ ਦੇ ਘਰ ਆਏ ਦਾ। ਤੇ ਬਾਕੀ ਮੇਰਾ ਭਰਾ ਜਿੰਨਾ ਦੁੱਧ ਦੱਸਿਆ ਜਾਂਦਾ, ਕਿਉਂਕਿ ਵਪਾਰ ਦਾ ਕੰਮ ਆ, ਉਹਨਾਂ ਜਿੰਨਾ ਦੱਸਿਆ ਉਹਨਾਂ ਚਵਾਉਣਾ ਵੀ ਹੈਗਾ, ਠੀਕ ਹੈ ਜੀ। ਇਸ ਕਰਕੇ ਆਪਣੀ ਚੋਗੇ ਦੋ ਟਾਈਮ ਆਪਣੀ ਚੋਗੇ ਤੁਸੀਂ ਲੈ ਕੇ ਜਾਓ, ਠੀਕ ਆ।
ਹਾਂਜੀ, ਚੋਕੇ ਖੜਨਾ ਆਪਦੀ ਦੋ ਟਾਈਮ।
ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਮਾਨਤਾਨ। ਇੱਕ ਸੈਕਿੰਡ ਨੰਬਰ ਤੇ ਦੋਸਤੋ ਇਧਰੋਂ ਤੁਹਾਨੂੰ ਆ ਇੱਕ ਹੋਰ ਮੱਝ ਦਿਖਾ ਦਿੰਨੇ ਆ, ਬਹੁਤ ਪਿਆਰੀ ਆ, ਬਾਡੀ ਬੂਡੀ ਬਣਤਰ ਇਹਦੀ ਵੀ ਬਹੁਤ ਖੂਬਸੂਰਤ ਆ। ਤੇ ਜੇ ਕੋਈ ਵੀਰ ਅੱਗੇ ਨੀਲੀ ਤੇ ਕੰਮ ਕਰਨਾ ਚਾਹੁੰਦੇ ਆ ਜਾਂ ਬੱਚਾ ਅੱਗੇ ਤੁਸੀਂ ਨੀਲੀ ਦਾ ਵੀ ਚੰਗਾ ਲੈ ਸਕਦੇ ਜੇ। ਫਿਲਹਾਲ ਕੋਈ ਵੀਰ ਪੰਜ ਕਲਿਆਣੀ ਦੇ ਵਿੱਚ ਮੰਨ ਲਏ, ਕੋਈ ਨੀਲੀ ਦਾ ਪਸ਼ੂ ਮੰਨ ਲਏ, ਠੀਕ ਆ ਜੀ। ਤੇ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਅੱਛਾ ਵੀਰ ਸਕੱਤਰ, ਇਹ ਜਿਹੜੀ ਮੱਝ ਆ ਇਹਦਾ ਸੂਆ ਪਹਿਲਾਂ ਦੱਸ ਦਈਏ ਕਿੰਨਵਾਂ ਜੀ?
ਹਾਂਜੀ, ਇਹ ਵੀਰ ਜੀ ਇਹਦਾ ਦੂਜਾ ਸੂਆ ਜੋ ਝੋਟੀ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਸਮਾਂ ਵੈਸੇ ਕਿੰਨਾ ਕੁ ਅਜੇ ਪਿਆ ਸੂਣ ਚ?
ਇਹਦਾ ਸਮਾਂ ਕੋਈ ਅੱਠ ਦਿਨ ਲੈ ਜਾਊਗੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਅੱਠ ਕੁ ਦਿਨ ਹਜੇ ਪੈਂਡਿੰਗ ਆ, ਠੀਕ ਹੈ ਜੀ। ਅੱਠ ਕੁ ਦਿਨ ਹਜੇ ਪਏ ਆ ਇਹਦੇ ਸੂਣ ਦੇ ਵਿੱਚ। ਦੂਜਾ ਸੂਆ ਵੀਰ ਦੱਸ ਰਿਹਾ ਵੀ ਦੂਜਾ ਸੂਆ ਇਹਨੇ ਸੂਣਾ। ਬਾਕੀ ਅੱਗੇ ਕੋਈ ਵੀਰ ਆਪਦੀ ਸਮਝ ਵੇਖ ਲਿਓ, ਠੀਕ ਹੈ ਜੀ। ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਬਾਕੀ ਜੋ ਥੱਲੇ ਜੋ ਹੈਗਾ ਜੋ ਪਿੱਛੋਂ ਦੱਸਿਆ ਉਸ ਬਿਹਾਫ ਤੇ ਤੁਹਾਨੂੰ ਵੀਰ ਨੇ ਦੱਸਤਾ।
ਹਾਂਜੀ
ਅੱਗੇ ਕਿਸੇ ਦੀ ਵੰਡ ਜਾਂ ਸਮਝ ਜਿੰਨਵੇਂ ਸੂਬੇ ਦੇ ਵਿੱਚ ਤੁਸੀਂ ਰੱਖਣੀ ਆ ਉਦਾਂ ਤੁਸੀਂ ਕਰ ਲਿਓ, ਠੀਕ ਆ। ਅੱਠ ਸੱਤ ਕੁ ਦਿਨ, ਅੱਠ ਸੱਤ ਕੁ ਲੈ ਜੂ ਦਿਨ ਹਜੇ, ਠੀਕ ਹੈ ਜੀ।
ਹਾਂਜੀ ਹਾਂਜੀ ਇੰਨੇ ਦਿਨ ਲੈ ਜੂ।
ਸੋ ਅੱਠ ਸੱਤ ਕੁ ਦਿਨ ਦੋਸਤੋ ਨਾਰਮਲੀ ਹਜੇ ਲੈ ਜੂਗੀ। ਤੇ ਬਾਕੀ ਆ ਤੁਸੀਂ ਥਣ ਲੇਵਾ ਇੱਕ ਵਾਰੀ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਮੁੱਠੀ ਥਣ, ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ, ਬਿਲਕੁਲ ਪਿੱਛੋਂ ਪੱਧਰ ਵਿਖਾਲਾ।
ਬਹੁਤ ਸਾਫ਼ ਜੀ, ਬਹੁਤ।
ਆਹ ਦੇਖੋ ਜੀ।
ਹਜੇ ਝੋਟੀ ਹੋਰ ਬਣੂਗੀ ਫੁੱਲ।
ਹਾਂ,
ਸੰਧੂ ਸਾਹਿਬ ਪਹਿਲੇ ਲੀੜੇ ਨੇ ਸੂਏ ਗਿਆਰਾਂ ਕਿਲੋ ਦੁੱਧ ਕੱਢਿਆ ਜੋ, ਐਤੀ ਬਾਰਾਂ ਤੇਰਾਂ ਕਿਲੋ ਗਰੰਟੀ ਦਿੱਤੀ ਉਹਨਾਂ ਘਰ ਵਾਲਿਆਂ।
ਇਹ ਪਹਿਲਣ ਦੇ। ਠੀਕ ਆ ਜੀ, ਠੀਕ ਆ।
ਹਾਂਜੀ, ਫਿਰ ਬਹੁਤ ਸੀਲਸ ਲੱਗ ਗਿਆ।
ਲਓ ਵੀ ਦੋਸਤੋ, ਠੀਕ ਆ ਜੀ।
ਹਾਂਜੀ
ਸੋ ਫਿੱਟ ਫਾਟ ਆ ਪੂਰੀ, ਚੌੜੇ ਪੱਲੇ ਦੀ, ਚੌੜਾ ਪਿੱਠ ਪੁੜਾ। ਤੇ ਹਾਈਟ ਦੋਸਤੋ ਇੱਕ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਸੀ, ਉਹਦੀ ਹਾਈਟ ਇਹਦੇ ਨਾਲ ਥੋੜੀ ਜਿਹੀ ਉੱਚੀ ਆ। ਇਹ ਮੀਡੀਅਮ ਹਾਈਟ ਦੇ ਵਿੱਚ ਆ ਕਿ ਨਾਰਮਲੀ ਜਿੱਦਾਂ ਆਪਾਂ niliravi ਦੀਆਂ ਮੱਝਾਂ ਦੇਖਦੇ ਆ, ਮਧਰੀ ਗੋਡੀ ਵਾਲੀਆਂ, ਮਧਰੀ ਡੌਲੀ ਵਾਲੀਆਂ, ਠੀਕ ਆ।
ਹਾਂਜੀ ਹਾਂਜੀ।
ਤੇ ਮੱਝ ਵੈਸੇ ਵੀ ਚੰਗੀ ਆ, ਪਸੰਦ ਆਊਗੀ ਤੁਹਾਨੂੰ ਕਿਉਂਕਿ ਬੜੇ ਸਾਫ਼ ਸੁਥਰੇ ਲੇਵੇ ਦੇ ਵਿੱਚ ਆ। ਅੱਛਾ ਵੀਰ ਸਕੱਤਰ, ਬਾਕੀ ਭਾਰ ਪਿੱਛੇ ਦੀ ਕੋਈ ਤਿੱਪਣ ਤੁੱਪਣ ਦੇ ਵਿੱਚ?
ਮੈਂ ਨਾ ਕੋਈ ਸੰਧੂ ਸਾਹਿਬ ਆਪਾਂ ਇੱਥੇ ਬੈਠੇ ਆ ਨਾ, ਕੋਈ ਚੱਕਰ ਹੀ ਨਹੀਂ ਆ।
ਹਾਂ, ਠੀਕ ਹੈ ਭਰਾ।
ਹਾਂਜੀ, ਕੋਈ ਪਿੱਛਾ ਪਾਉਂਦੀ ਹੋਵੇ ਫਿਰ ਵੀ ਆਪਾਂ ਨੂੰ ਵੀਰ ਆਣ ਕੇ ਕਹਿ ਸਕਦਾ, ਕੋਈ ਤਿੱਪਣ ਪਈ ਉਹ ਤਿੱਪ ਤੇ ਚਲੋ ਆਪਦੀ ਲੈਣੀ ਲੈਣੀ ਜਿੰਨੇ ਆਉਣਾ।
ਹੂੰ, ਆ ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਠੀਕ ਹੈ। ਇੱਕ ਵਾਰੀ ਫੇਸ ਮਾੜਾ ਦਿਖਾ ਦਈਏ, ਆਹ ਵੇਖਿਓ ਮੂੰਹ ਦਿਖਾ ਦਈਏ ਇਹਦਾ। ਆਹ ਲਓ, ਠੀਕ ਹੈ ਜੀ। ਲਿਆਓ ਵੀਰ, ਖੋਲ ਕੇ ਤੋੜ ਕੇ ਦਿਖਾ ਦਈਏ। ਲਓ ਦੋਸਤੋ, ਘੱਟੋ ਘੱਟ ਵੀ ਅੱਠ ਸੱਤ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਹਫ਼ਤੇ ਕੁ ਦਾ ਹੇੜ ਗੇੜ ਹਜੇ ਸਮਾਂ ਲੈ ਜਾਊਗੀ, ਬਾਕੀ ਬਣਦੀ ਬੁਣਦੀ ਬੜਾ ਪਈ ਹੈ ਸੋਹਣਾ ਥੱਲਿਓਂ, ਠੀਕ ਹੈ ਜੀ। ਸੋ ਬਖਾਲੇ ਤੋਂ ਨਾਰਮਲੀ ਤੁਸੀਂ ਆ ਜੱਜਮੈਂਟ ਕਰ ਲੈਣੀ ਸਾਰੇ ਭਰਾਵਾਂ ਨੇ। ਆਹ ਦੇਖੋ ਜੀ, ਠੀਕ ਹੈ। ਸੋ ਸੋਹਣਾ ਬਖਾਲਾ ਤਿਆਰ ਕਰਦੀ ਪਈ ਆ, ਇੱਕ ਸਾਰ ਪੱਧਰ ਬਖਾਲਾ। ਸੋ ਤਿੱਪਣ ਦੀ, ਸੋ ਨਾਰਮਲੀ ਭਾਰ ਪਿੱਛੇ ਦੀ, ਗੱਭਣ ਪਸ਼ੂ ਦੀ ਦੋਸਤੋ ਇਹਨਾਂ ਦੋ ਚੀਜ਼ਾਂ ਦੀ ਬਹੁਤੇ ਵੀਰ ਤਸੱਲੀ ਭਾਲਦੇ ਆ। ਤੇ ਵੀਰਾਂ ਦਾ ਵੀ ਇਹਦੇ ਬਿਲਕੁਲ ਦੋ ਪਾਸਿਓਂ ਆਪਣੀ ਤਸੱਲੀ ਆ, ਚਾਹੇ ਤਿੱਪਣ ਦੇ ਵਿੱਚ ਪਾਸ ਆਉਂਦੀ ਨਾ ਆਉਂਦੀ ਹੋਵੇ ਤਾਂ ਵੀ ਦੋਸਤੋ ਆਪਾਂ ਜ਼ਿੰਮੇਵਾਰ ਆ ਵੀ ਤਿੱਪ ਕੇ ਬਾਕੀ ਫਿਰ ਵੀ ਕਿਸੇ ਭਰਾ ਨੇ ਆਪਣੀ ਲੈ ਕੇ ਜਾਣੀ ਹੈ ਜਿਹਨੇ ਪੈਸੇ ਖਰਚ ਕਰਨੇ ਆ। ਤੇ ਭਾਰ ਪਿੱਛੇ ਦੀ ਨਾਰਮਲੀ ਹੁੰਦੀ ਜ਼ਿਆਦੀ ਅੜਚਨ, ਠੀਕ ਹੈ ਜੀ। ਸੋ ਭਾਰ ਪਿੱਛੇ ਦੀ ਵੀ ਪੂਰੀ ਇਹਨਾਂ ਦਾ ਵੀ ਆਪਣੀ ਤਸੱਲੀ ਆ। ਸੋ ਵੈਸੇ ਚੰਗੀ ਆ ਮੱਝ ਓਵਰਆਲ ਜਿੰਨੀ ਆ, ਸਾਰੀ ਬਾਡੀ ਬੁੱਡੀ ਬਣਤਰ ਦੀ ਬੜੀ ਚੰਗੀ ਆ, ਸੋਹਣੀ ਫੇਸ ਕੁਆਲਿਟੀ ਆ, ਬੱਗੀ ਮੋਸ਼ਨ ਆਸ, ਅੱਖਾਂ ਦੇ ਵਿੱਚ ਜਵਾਬ, ਠੀਕ ਹੈ ਜੀ। ਤੇ ਮੱਥੇ ਬੱਲ ਆ, ਮਗਰਲੇ ਖੁਰ ਜਿਹੜੇ ਧੁੱਪੇ ਆ, ਠੀਕ ਹੈ ਜੀ। ਪੂਛ ਵੀ ਹਾਫ ਹਵਾਨੇ ਚੱਡੇ ਤੱਕ ਜਿਹੜੀ ਆ ਦੋਸਤੋ ਵਾਈਟ ਆ। ਹਵਾਨੇ ਦੇ ਵੀ ਇੱਕ ਵਾਰੀ ਤੁਹਾਨੂੰ ਥੋੜੀ ਆਪਾਂ ਹੋਰ ਨੇੜਿਓਂ ਦਿਖਾ ਦਿੰਦੇ ਹਾਂ ਜੀ। ਆਹ ਦੇਖੋ, ਕੋਈ ਨਹੀਂ ਕੋਈ। ਤੇ ਅੱਛਾ ਵੀਰ ਸਕੱਤਰ, ਇਹ ਦੇ ਲੈ ਕੀ ਕਰਦੇ ਦਾ ਮੁੱਲ ਕੀ ਰਹੂਗਾ?
ਸੰਧੂ ਸਾਹਿਬ ਮੁੱਲ ਦੇ ਉਤਰਾ ਆਪਾਂ ਇੱਕ ਪੰਜ ਕਰਦੇ ਆ ਤੇ ਆਨਾ ਪਚਾਨਵੇਂ ਦੀ ਦੇਵਾਂਗੇ ਝੋਟੀ।
ਆ ਪਚਾਨਵੇਂ ਦੀ।
ਹਾਂਜੀ,
ਹਾਂ ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਕਿ ਹੋਰ ਵੀ ਹੋ ਜੂ ਮਾਨਤਾਨ ਕਰ ਦਿਓ ਜੀ।
ਉਹ ਨਹੀਂ ਕਰ ਦਾਂਗੇ ਮਾਣ ਤਾਨ। ਹਾਂਜੀ, ਕਰ ਦਾਂਗੇ।
ਹਾਂ
ਕੋਈ ਜੇ ਕਿਸੇ ਵੇਚਣ ਵਾਲੇ ਨੇ ਖੜਨੀ ਆ, ਉਹਨੇ ਉਹਨੂੰ ਹਜ਼ਾਰ ਦੋ ਹਜ਼ਾਰ ਆਪਾਂ ਕਰ ਦਾਂਗੇ ਮਾਣ ਤਾਨ।
ਹਾਂ, ਅਗਲੇ ਰੋਟੀ ਪਾਣੀ ਛੱਡ ਕੇ ਵੀ।
ਜੇ ਕਿ ਹਾਂਜੀ ਹਾਂਜੀ, ਜੇ ਕਿਸੇ ਵੀਰ ਕੋਈ ਦੂਰੋਂ ਵੀ ਆਊ ਉਹਦਾ ਵੀ ਮਾਣ ਤਾਨ ਕਰਾਂਗੇ।
ਹਾਂ ਬਿਲਕੁਲ,
ਤੁਹਾਨੂੰ ਪਤਾ ਕਿਰਾਇਆ ਕਰੂਆ ਬਹੁਤ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਲਓ ਜੀ ਦੋਸਤੋ, ਮਾਨਤਾਨ ਦੋਸਤੋ ਖੁੱਲੇ ਹੋ ਜਾਣਗੇ। ਛੋੜ ਛੱਪਿਆਂ ਦੀ ਗੱਲ ਹੁੰਦੀ ਹੈ ਦੋਸਤੋ, ਛੋੜ ਛੱਪੇ ਜ਼ਰੂਰ ਕੀਤੇ ਜਾਂਦੇ ਆ ਵਪਾਰੀ ਵੀਰਾਂ ਵੱਲੋਂ।
ਤੇ ਬਾਕੀ ਮੇਰਾ ਵੀਰ ਜਿਹਨੂੰ ਪਸੰਦ ਆਊਗੀ ਸੌਦਾ ਤੁਸੀਂ ਕਰਨਾ, ਠੀਕ ਆ ਜੀ। ਤੇ ਪਚਾਨਵੇਂ ਹਜ਼ਾਰ ਦੇ ਵੀਰ ਨੇ ਕਿਹਾ, ਵਿੱਚੋਂ ਹਜ਼ਾਰ ਬੱਧੀ ਜਿਹੜਾ ਦੋਸਤੋ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਫਿਰ ਵੀ ਕਿਸੇ ਭਰਾ ਦੇ ਘਰੇ ਆਏ ਦਾ ਛੋੜ ਛੱਪਾ ਦੱਸੀ ਗਈ ਰਕਮ ਦੇ ਵਿੱਚੋਂ ਹੋ ਜਾਊਗਾ ਖੁੱਲਾ ਡੁੱਲਾ। ਸੋ ਥਣ ਥੁਣ ਵੇਖੋ ਤੁਸੀਂ, ਬਹੁਤ ਸੋਹਣੇ ਦੋਸਤੋ, ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਵਿਰਲਾ ਵਰਲਾ ਕਾਫੀ ਜ਼ਿਆਦੀਆਂ ਸੋਹਣੀਆਂ, ਠੀਕ ਆ ਜੀ। ਤੇ ਚੰਗੇ ਸੋਹਣੇ ਲਾਏ ਬਣਾਏ ਪਈ ਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਪੂਰੀ ਬਣ ਕੇ ਤਿਆਰ ਹੋਊਗੀ। ਸਕੱਤਰ, ਕੀ ਡਿਟੇਲ ਆ ਇਸ ਝੋਟੀ ਦੀ?
ਇਹ ਵੀਰ ਜੀ ਛੇ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ,
ਹਾਂਜੀ, ਹੁਣ ਹਾਜ਼ਰ ਜਿਹੜਾ ਦੁੱਧ ਇਹਦੇ ਥੱਲੇ ਅੱਠ ਕਿਲੋ ਆ, ਪਹਿਲਣ ਝੋਟੀ ਆ।
ਠੀਕ ਹੈ ਜੀ।
ਹਾਂਜੀ
ਇਹ ਦਿਨ ਕਿੰਨੇ, ਪੰਜ ਛੇ ਕੀ ਹੋਏ ਸੂਈ ਨੂੰ?
ਹਾਂਜੀ ਹਾਂਜੀ ਛੇ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ। ਮਗਰ ਬੱਚਾ ਕੀ ਕਟਾ?
ਆ ਮਗਰ ਕੱਟਾ ਜੀ, ਕੱਟਾ ਜੀ ਕੱਟਾ।
ਲਓ ਜੀ, ਇਹ ਮਗਰ ਕਟਾ, ਠੀਕ ਆ ਜੀ। ਸੋ ਨੀਲੀ ਦਾ ਮਗਰ ਕਟਾ ਤੇ ਪਹਿਲਣ ਇਹ ਝੋਟੀ ਸੂਈ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ ਤੇ ਅੱਠ ਕਿਲੋ ਦੁੱਧ ਜਿਹੜਾ ਹਾਜ਼ਰ।
ਹਾਂਜੀ ਹਾਂਜੀ, ਬਹੁਤ ਇੱਕ ਨੰਬਰ ਸੰਧੂ ਸਾਹਿਬ ਚੋਣ ਚਾਣ ਤੇ।
ਚੋਣ ਚਾਣ ਵੀਰ ਕਿੱਦਾਂ? ਠੀਕ ਹੈ, ਅਗਲੇ ਪਿਛਲੇ ਥਣਾਂ ਦੀ ਬਰਾਬਰ ਬਿਲਕੁਲ।
ਹਾਂਜੀ, ਮੈਂ ਨਾ ਬਹੁਤ ਜ਼ਿਆਦਾ ਚੰਗੀ ਚਵਾਈ ਤੇ।
ਠੀਕ ਆ ਜੀ।
ਹਾਂਜੀ,
ਦੋਸਤੋ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਇਸ ਝੋਟੀ ਦਾ ਦਿਖਾ ਦਿੰਨੇ ਆ ਖੋਲਣ ਤੋਂ ਪਹਿਲਾਂ। ਆਹ ਤੁਸੀਂ ਵੇਖੋ, ਸੋਹਣੀ ਹਾਈਟ ਕੱਦ ਆ, ਵੈਸੇ ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਵੇਲ ਬੂਲ ਲੰਬੀ ਆ, ਠੀਕ ਆ ਜੀ, ਵੇਲ ਲੰਬੀ ਆ, ਹਾਈਟ ਮੀਡੀਅਮ ਦੇ ਵਿੱਚ। ਸੋ ਨਵੀਂ ਝੋਟੀ ਆ, ਪਹਿਲਾ ਸੂਆ ਜਿੱਦਾਂ ਦੱਸਿਆ ਭਰਾ ਨੇ ਵੀ ਪਹਿਲਾ ਸੂਆ ਸੂਈ, ਠੀਕ ਆ। ਸੋ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨੇੜਿਓਂ ਆਪਾਂ ਹੱਥਾਂ ਲੇਵਾ ਦਿਖਾ ਦਿੰਨੇ ਆ ਜੀ। ਆ ਦੇਖੋ, ਹਾਂਜੀ, ਠੀਕ ਆ। ਸੋ ਚੋਣ ਚਾਣ ਵੀ ਦੱਸ ਰਿਹਾ ਵੀਰ ਵੀ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂ ਗਾ। ਤੇ ਮੋਸਟਲੀ ਆਪਾਂ ਵੀ ਦੋਸਤੋ ਕਹਿ ਦਿੰਦੇ ਆ ਵੀ ਪਸ਼ੂ ਜਿਹੜਾ ਸੋਇਆ ਸੋਇਆ, ਇਹ ਤਾਂ ਹੈ ਨਹੀਂ ਪਸ਼ੂ ਗੱਭਣਾ, ਠੀਕ ਆ ਜੀ, ਸੋਇਆ ਸੋਇਆ ਪਸ਼ੂ ਆ। ਕੋਈ ਭਰਾ ਬੇਸ਼ੱਕ ਇੱਕ ਟਾਈਮ ਚਾਹੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਤੇ ਆਹ ਬੈਕ ਸਾਈਡ ਤੋਂ ਜੇ, ਠੀਕ ਆ ਜੀ, ਪਿੱਠ ਪੁੜੇ ਵਾਲੀ ਸਾਈਡ ਤੋਂ। ਸੋ ਝੋਟੀ ਚੰਗੀ ਆ ਦੋਸਤੋ, ਤਾਜੀ ਸੂਈ ਆ, ਸੱਜਰ, ਅੱਠ ਕਿਲੋ ਦੁੱਧ ਤੇ ਆ। ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਦੁੱਧ ਵਧਾਉਣਾ ਸੇਵਾ ਤੇ ਡਿਪੈਂਡ ਆ ਦੋਸਤੋ, ਕੋਈ ਚੰਗੀ ਵੀਰ ਕਰ ਲੂਗਾ ਤੇ ਦੁੱਧ ਚੰਗਾ ਲੈ ਸਕਦੇ ਤੁਸੀਂ। ਤੇ ਮਿਲਦੀ ਮੁਲਦੀ ਆ ਪੂਰੀ ਟਿਕ ਕੇ,
ਬਸ ਜੀ ਬਹੁਤ ਸੰਧੂ ਸਾਹਿਬ ਵਧੀਆ, ਲੱਕ ਨਹੀਂ ਲਿਆਉਂਦੀ, ਐਡੀ ਸੀਲਸ ਲੱਗ ਗਿਆ ਤੇ।
ਠੀਕ ਆ ਜਿਵੇਂ ਹਾਂ ਠੀਕ ਹੈ, ਠੀਕ ਹੈ।
ਹਾਂਜੀ,
ਮਤਲਬ ਕਿ ਸਟਾਰਟਿੰਗ ਤੋਂ ਬੱਚਾ ਬੁੱਚਾ ਉਦੋਂ ਹੀ ਪਵਾ ਲਿਆ ਸੀਗਾ।
ਮੈਂ ਨਾ ਓਕੇ ਆ ਦੇ, ਜੇ ਕਹਿੰਦੇ ਬੱਚਾ ਆਪਾਂ ਲਵਾ ਕੇ ਵਿਖਾ ਦਿੰਨੇ ਤੁਹਾਨੂੰ।
ਆਹੋ, ਕੋਈ ਨਹੀਂ, ਆਪਾਂ ਲਾਸਟ ਵਿੱਚ ਮਾੜਾ ਜਿਹਾ ਵੇਖ ਲਾਂਗੇ ਜੀ। ਲੈ ਵੀ ਸਕੱਤਰ, ਇੱਕ ਵਾਰੀ ਖੋਲ ਕੇ ਮਾੜਾ ਲਿਆਈਏ ਬਾਹਰ ਤੋਰ ਕੇ,
ਠੀਕ ਹੈ ਜੀ, ਹੋਰ ਦੀ ਜੀ।
ਮੋੜ ਦੋ ਜੀ।
ਠੀਕ ਆ। ਤੇ ਸਕੱਤਰ ਭਾਈ, ਇਹਦੀ ਮਾਰਨਿੰਗ ਚਵਾਈ ਕਿੰਨੇ ਤੋਂ ਕਿੰਨੇ ਵਜੇ ਕਰਦੇ ਜੀ?
ਇਹਦੀ ਚੁਆਈ ਆਪਾਂ ਸੱਤ ਤੋਂ ਸੱਤ ਕਰੀ ਦੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ
ਤੇ ਵੈਸੇ ਹੁਣ ਵੀ ਤਕਰੀਬਨ ਚਾਰ ਕੁ ਵਜੇ ਦਾ ਸਮਾਂ ਸ਼ਾਮ ਦਾ, ਤੇ ਸ਼ਾਮ ਨੂੰ ਵੀ ਸੱਤ ਕੁ ਵਜੇ ਚਵਾਈ ਹੁੰਦੀ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਸਕੱਤਰ ਭਾਈ, ਦੇ ਕਿੰਨੇ ਦੀ ਦੇਵਾਂਗੇ ਵੀ ਹਾਂ ਨਾ ਜਿੱਥੋਂ ਤੱਕ ਵੀ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀਏ, ਦੋ ਘੱਟ ਅੱਸੀ ਦੀ ਝੋਟੀ ਦੇ ਦਾਂਗੇ।
ਦੋ ਘੱਟ ਅੱਸੀ ਦੀ।
ਹਾਂਜੀ, ਮਾਣ ਤਾਣ ਹੋਰ ਕਰ ਦਾਂਗੇ, ਕੋਈ ਨਹੀਂ ਕਿ ਸੱਜਣ ਭਰਾ ਦਾ ਹਜ਼ਾਰ ਖੰਡ ਕਰ ਦਾਂਗੇ ਹੋਰ।
ਹਾਂਜੀ ਹਾਂਜੀ। ਲਓ ਦੋਸਤੋ, ਸਤੱਤਰ ਦੀ।
ਹਾਂਜੀ ਹਾਂਜੀ
ਲਓ ਵੀ ਸਤੱਤਰ ਦੀ ਹੈ, ਠੀਕ ਹੈ ਜੀ। ਦੋ ਘੱਟ ਅੱਸੀ ਦੀ ਕਿਹਾ ਸੀ ਵੀਰ ਨੇ, ਹਜ਼ਾਰਾਂ ਦਾ ਹੋਰ ਮਾਨਤਾਨ ਕਰ ਦਿਆਂਗੇ, ਸਤੱਤਰ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ। ਝੋਟੀ ਏਡੀ ਪਿੱਠ ਪੁੜੇ ਦੀ ਵੀ ਪੂਰੀ ਚੌੜੀ ਆ, ਪੱਥਰ ਵਰਗੀ ਜਿੰਨੀ ਵੀ ਹੈਗੀ।
ਹਾਂ, ਲਓ ਵੀ ਦੋਸਤੋ, ਠੀਕ ਹੈ।
ਹਾਂਜੀ ਹਾਂਜੀ
ਸੋ ਚੰਗੀ ਝੋਟੀ ਆ ਦੋਸਤੋ, ਹੋ ਸਕੇ ਤਾਂ ਬਿਲਕੁਲ ਆਪਾਂ ਵਿੱਚੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਾਂਗੇ, ਬੱਚਾ ਲਾ ਕੇ ਤਸੱਲੀ ਦੇ ਨਾਲ ਧਾਰਾਂ ਮਾਰ ਕੇ ਦਿਖਾ ਦਾਂਗੇ। ਸਤੱਤਰ ਹਜ਼ਾਰ ਦੀ ਮਿਲ ਜੂਗੀ।
ਹਾਂਜੀ।
ਤੇ ਪਸ਼ੂ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਠੀਕ ਆ ਜੀ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਝੋਟੀ ਨਵੀਂ ਆ, ਕੋਈ ਵੀਰ ਪਹਿਲਣ ਦੂਜਣ ਝੋਟੀਆਂ ਦਾ ਸ਼ੌਕੀਨ ਆ ਤੇ ਜ਼ਰੂਰ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਬਾਕੀ ਫੇਸ ਕੁਆਲਿਟੀ ਚੰਗੀ ਆ, ਥਣ ਲੇਵੇ ਦੀ ਬੜੀ ਸਾਫ਼ ਸੁਥਰੀ, ਅੱਠ ਕਿਲੋ ਹੁਣ ਦੁੱਧ ਤੇ ਚੱਲ ਰਹੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ। ਇੱਕ ਵਾਰੀ ਬੱਚਾ ਆਪਾਂ ਤੁਹਾਨੂੰ ਫਿਰ ਦਿਖਾ ਦਿੰਦੇ ਆ ਜੀ, ਆ ਕਰੋ ਚੈੱਕ, ਠੀਕ ਆ ਜੀ। ਸੋ ਦੋਸਤੋ, ਇਹ ਤਿੰਨ ਨਗ ਸੀਗੇ ਵੀਰ ਸਕੱਤਰ ਹੋਣਾ ਦੇ ਕੋਲ ਜਿਹੜੇ ਵਿਕਾਊ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਦੋ ਜਿਹੜੀਆਂ ਇਹ ਝੋਟੀਆਂ ਸੂਈਆਂ ਨੇ, ਇੱਕ ਗੱਭਣ ਦਿਖਾਈ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ, ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮ। ਤੇ ਇਹ ਦੋਸਤੋ ਨਗ ਨੇ ਅੱਜ ਵੀਰ ਸਕੱਤਰ ਦੇ ਕੋਲ ਦੋ, ਇੱਕ ਸੂਈ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਤੀ ਹੈ ਤੇ ਇੱਕ ਗੱਭਣ ਗਾਂ ਤਿਆਰੀ ਵਾਲੀ ਆ। ਸਕੱਤਰ ਵੀਰ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਸਕੱਤਰ ਦੇ, ਠੀਕ ਆ ਜੀ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਪਸ਼ੂ ਇੱਕ ਦੋ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਸੋ ਕੋਈ ਭਰਾ ਆਪਦਾ ਬਿਲਕੁਲ ਤੁਸੀਂ ਫੋਨ ਲਾ ਸਕਦੇ ਜੇ ਕਿਸੇ ਟਾਈਮ ਵੀ। ਇਹ ਮੱਝਾਂ ਵਿਕਣ ਤੋਂ ਬਾਅਦ ਦੋਸਤੋ ਤੁਹਾਨੂੰ ਹੋਰ ਨਵੇਂ ਪਸ਼ੂ ਜਿਹੜੇ ਆ ਵੀਰ ਪ੍ਰੋਵਾਈਡ ਕਰਵਾ ਦੂਗਾ, ਮਿਲ ਜਾਣਗੇ ਤੁਹਾਨੂੰ ਪਸ਼ੂ, ਆਉਂਦੇ ਰਹਿੰਦੇ ਆ ਕਿੱਲੇ ਦੇ ਉੱਪਰ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।